ਥਾਣੇ 'ਚ ਆਏ ਆ, ਇਹਨਾਂ ਨੇ ਕੀਤਾ ਆ, ਫਿਰ ਪੋਸਟਮਾਰਟਮ ਹੋ ਗਿਆ।
ਅੱਛਾ ਜੀ। ਭਾਜੀ, ਇਹ ਕਿੰਨੀ ਕੁ ਉਮਰ ਸੀਗੀ ਲੜਕੇ ਦੀ?
25 ਕੁ ਸਾਲ ਦੀ ਉਮਰ।
25 ਕੁ ਸਾਲ।
ਹਾਂਜੀ।
ਪਤਾ ਲੱਗਿਆ ਵੀ ਸ਼ਾਦੀ ਵੀ ਰੱਖੀ ਹੋਈ ਸੀਗੀ।
ਹਾਂਜੀ ਹਾਂਜੀ।
ਤੇ ਕੀ ਕੰਮ ਕਰਦਾ ਸੀਗਾ ਜੀ?
ਭਾਜੀ, ਬਸ ਆਪਣੀਆਂ ਗੱਡੀਆਂ ਦਾ ਕੰਮ ਸੀ ਸਾਡਾ ਜੀ।
ਅੱਛਾ ਜੀ। ਹਾਂਜੀ ਸਰਪੰਚ, ਕੀ ਨਾਮ ਹੈ ਤੁਹਾਡਾ ਭਾਜੀ?
ਸਤਪਾਲ ਹੈ ਜੀ।
ਕਿਹੜੇ ਪਿੰਡ ਦੇ ਸਰਪੰਚ ਜੀ?
ਕੋਟਲਾ ਗੌਂਸਪੁਰ ਤੋਂ।
ਅੱਛਾ, ਇਹ ਕੀ ਹੋਇਆ ਵਾਕਿਆ ਜੀ, ਕਿੱਦਾਂ ਤੁਹਾਨੂੰ ਪਤਾ ਲੱਗਾ ਜੀ?
ਇਹ ਸਰ ਸੌਰਵ ਸੀ ਮੁੰਡਾ ਆਪਣੇ ਮੋੜਵੀ ਕਲੋਨੀ ਤੋਂ।
ਅੱਛਾ ਜੀ।
ਤੇ ਆਪਣੇ ਦਵਾਈ ਲੈਣ ਗਿਆ ਸੀਗਾ ਚੌਹਾਲ ਵੱਲ।
ਅੱਛਾ ਜੀ।
ਤੇ ਬੱਸ ਨਾਲ ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਪਰਿਵਾਰ ਵਿੱਚ ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਜੀ।
ਤੇ 10ਵੇਂ ਮਹੀਨੇ ਸ਼ਾਦੀ ਵੀ ਰੱਖੀ ਸੀ। ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ।
ਅੱਛਾ ਜੀ।
ਤੇ ਬਹੁਤ ਮਾੜਾ ਭਾਣਾ ਵਰਤਿਆ ਜੀ।
ਠੀਕ ਹੈ ਜੀ। ਇਹ ਕਿੰਨੀ ਕੁ ਉਮਰ ਸੀ ਅੰਦਾਜ਼ਾ ਕੋਈ?
ਇਹ 24 ਤੋਂ 25 ਸਾਲ ਦੇ ਵਿੱਚ ਵਿੱਚ ਸੀ ਜੀ।
ਠੀਕ ਹੈ ਜੀ। ਤੇ ਹਾਦਸਾ ਕਿੱਥੇ ਕੁ ਹੋਇਆ ਜੀ, ਕੁਝ ਲੱਗਾ ਪਤਾ ਕੁਛ?
ਇਹ ਜਿੱਥੇ ਰੋਲ ਪਲਾਜ਼ੇ ਦੇ ਕੋਲ ਦੱਸਦੇ ਆ, ਆਪਣੇ ਮਾਈਵੇਰੀ ਤੋਂ ਰੋਲ ਪਲਾਜ਼ੇ ਦੇ ਵਿੱਚ ਵਿੱਚ।
ਠੀਕ ਹੈ ਜੀ, ਚੌਹਾਲ ਚਿੰਤਪੁਰਨੀ ਰੋਡ ਤੇ?
ਚਿੰਤਪੁਰਨੀ ਰੋਡ ਤੇ ਜੀ।
ਠੀਕ ਹੈ ਜੀ। ਤੇ ਹੁਣ ਇਹ ਪਰਿਵਾਰ 'ਚ ਇਕੱਲਾ ਹੀ ਸੀਗਾ?
ਪਰਿਵਾਰ 'ਚ ਇਕੱਲਾ ਹੀ ਸੀਗਾ ਜੀ ਇਹ।
ਤੇ ਕੀ ਅਗਲੀ ਹੁਣ ਕੋਈ ਕਾਰਵਾਈ ਜਾਂ ਕਿਸ ਤਰ੍ਹਾਂ?
ਹਾਂਜੀ, ਕਾਰਵਾਈ ਜੀ ਕਰਵਾਈ ਹੋਈ ਆ ਹੁਣ ਤੇ ਸਵੇਰ ਦੇ ਇੱਥੇ ਆਏ ਹੋਏ ਆ।
ਅੱਛਾ ਜੀ।
ਤੇ ਚੱਲ ਰਹੀ ਆ ਕਾਰਵਾਈ ਤੇ ਉਹ ਬੱਸ ਕਹਿੰਦੇ ਡਾਊਨਲੋਡ ਹੋ ਰਹੀ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਆਪਾਂ ਸਿਵਲ ਹਸਪਤਾਲ ਤੋਂ ਬੱਚੇ ਦਾ ਸ਼ਵ ਲੈ ਕੇ ਤੇ ਇਹਦਾ ਸੰਸਕਾਰ ਕਰਾਂਗੇ ਜੀ।
ਅੱਛਾ, ਅੱਜ ਸੰਸਕਾਰ ਕਰ ਦਿੱਤਾ ਜਾਊਗਾ?
ਹਾਂਜੀ, ਅੱਜ ਸੰਸਕਾਰ ਕਰ ਦਿੱਤਾ ਜਾਊਗਾ ਜੀ।
ਤੇ ਜਿਹੜੀ ਬੱਸ ਸੀ, ਉਹ ਕਿੱਥੋਂ ਦੀ ਬੱਸ ਸੀਗੀ ਜੀ, ਕਿਹੜੀ ਬੱਸ ਸੀਗੀ, ਕੋਈ ਲੱਗਾ ਪਤਾ ਜੀ?
ਬੱਸ ਜੀ ਨਾਲ ਦੇ ਜਿਹੜੇ ਮੁੰਡੇ ਆ ਡਰਾਈਵਰ, ਉਹਨਾਂ ਨੇ ਫੜੀ ਹੋਈ ਆ।
ਅੱਛਾ ਜੀ।
ਹਾਂਜੀ।
ਹਾਂਜੀ।
ਸਰ, ਹਿਮਾਚਲ ਦੀ ਸੀ ਬੱਸ ਜੀ। ਤੇ ਸਰ, ਜੋ ਦੱਸਦੇ ਆ ਹਿਮਾਚਲ ਦੀ ਸੀ ਬੱਸ ਤੇ ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਜੀ।
ਹਾਂਜੀ। ਤੇ ਕੀ ਕੰਮ ਕਾਰੋਬਾਰ ਕੀ ਸੀ ਜੀ ਮੁੰਡੇ ਦਾ?
ਭਾਈ, ਆਪਣੀਆਂ ਗੱਡੀਆਂ ਸੀਗੀਆਂ, ਡਰਾਈਵਰੀ ਕਰਦਾ ਸੀ, ਮਿਹਨਤੀ ਮੁੰਡਾ ਸੀ, ਬਹੁਤ ਬਹੁਤ ਵਧੀਆ ਫੈਮਿਲੀ ਸੀ, ਸਾਰੀ ਹਸਮੁਖ ਫੈਮਿਲੀ ਆ।
ਜੀ।
ਦੋਨੇ ਪਿਓ ਪੁੱਤ ਡਰਾਈਵਰੀ ਕਰਦੇ ਸੀਗੇ ਤੇ ਬਹੁਤ ਵਧੀਆ ਮਿਹਨਤੀ ਸੀ ਮੁੰਡਾ ਸੀਗਾ।
ਜੀ।
ਬਹੁਤ ਮਾੜਾ ਹੋਇਆ ਜੀ, ਬੜਾ ਦੁੱਖ ਲੱਗਾ ਸਾਨੂੰ ਵੀ।
ਬੜਾ।
ਸਾਡੇ ਵੀ ਬਹੁਤ ਚਿਰਾਂ ਤੋਂ ਦੇਖਦੇ ਆ, ਬੜੇ ਮਿਹਨਤੀ ਦੋਨੇ ਪਿਓ ਪੁੱਤ ਬਹੁਤ ਮਿਹਨਤੀ ਆ ਤੇ ਮਾਤਾ ਜੀ ਵੀ ਇਹਨਾਂ ਦੀ ਬਹੁਤ ਵਧੀਆ ਸੁਭਾਅ ਸੀਗਾ ਇਹਨਾਂ ਦਾ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਾ ਜੀ।
ਹਾਂਜੀ ਭਾਜੀ, ਕੀ ਨਾਮ ਹੈ, ਕਿਹੜਾ ਥਾਣਾ ਜੀ?
ASI Gurdial Singh, ਥਾਣਾ ਸਦਰ ਹੁਸ਼ਿਆਰਪੁਰ।
ਠੀਕ ਹੈ ਜੀ। ਠੀਕ ਹੈ ਸਰ, ਇਹ ਕੀ ਹੋਇਆ ਜੀ ਵਾਕਿਆ, ਹਾਦਸਾ ਕਿੱਥੇ ਹੋਇਆ ਜੀ?
ਇਹ ਕੱਲ੍ਹ ਚਿੰਤਪੁਰਨੀ ਰੋਡ ਚੌਹਾਲ ਦੇ ਨਜ਼ਦੀਕ ਰਾਇਲ ਪਲਾਜ਼ਾ ਦੇ ਲਾਗੇ ਬੱਸ ਸੀਗੀ HP number HP 72 B 1987, ਇਹ ਜਿਹੜੀ ਜਵਾਲਾ ਜੀ ਨੂੰ ਜਾ ਰਹੀ ਸੀ ਡੇਰਾ ਫਰੈਂਡ ਦੀ, ਹੁਸ਼ਿਆਰਪੁਰ ਤੋਂ।
ਜੀ। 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 ਜੀ, ਹੁਸ਼ਿਆਰਪੁਰ ਤੋਂ ਜਾ ਰਹੀ ਸੀ? ਜੀ।
ਅਤੇ ਮੁੰਡਾ ਮਨਜੀਤ ਸਿੰਘ ਸੀਗਾ ਆਦਮਵਾਲ ਨੇੜੇ ਦਾ, ਮਾਊਂਟ ਵਿਊ ਕਲੋਨੀ ਦਾ, ਉਹਨਾਂ ਦਰਮਿਆਨ ਇਹ ਐਕਸੀਡੈਂਟ ਹੋਇਆ ਜਿਹੜਾ।
ਜੀ। ਜੀ। ਇਹ ਕਿੱਥੇ ਕੁ ਹਾਦਸਾ ਹੋਇਆ ਜੀ ਇਹ?
ਇਹ ਰਾਇਲ ਪਲਾਜ਼ਾ ਦੇ ਨਜ਼ਦੀਕ।
ਠੀਕ ਹੈ ਜੀ, ਚੌਹਾਲ ਪਿੰਡ ਦੇ ਕੋਲ।
ਹਾਂਜੀ ਹਾਂਜੀ।
ਤੇ ਮੁੰਡੇ ਦੀ ਮੌਕੇ 'ਤੇ ਮੌਤ ਹੋ ਗਈ ਜੀ ਜਾਂ ਕਿਸ ਤਰ੍ਹਾਂ?
ਇਹ ਮੁੰਡੇ ਨੂੰ ਲੈ ਕੇ ਗਏ ਸੀ ਹੋਸਪਿਟਲ, ਪਰ ਉਹ ਉੱਥੇ ਹੋਸਪਿਟਲ ਜਾ ਕੇ ਮੌਤ ਹੋ ਗਈ। ਬਾਕੀ ਕਾਰਵਾਈ ਜਿਹੜੀ ਅਸੀਂ ਉਹ ਅਮਲ 'ਚ ਲਿਆ ਰਹੇ ਹਾਂ ਅਤੇ ਬੱਸ ਜਿਹੜੀ ਅਸੀਂ ਫੜ ਲਈ ਹੈ, ਬਾਕੀ ਉਹ ਜਿਹੜੀ ਬਣਦੀ ਜੇ ਕਾਰਵਾਈ ਅਸੀਂ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਮੁੰਡੇ ਦੀ ਕਿੰਨੀ ਕੁ ਉਮਰ ਹੈ ਜਿਹੜੀ?
25 ਕੁ ਸਾਲ।
25 ਸਾਲ। ਇਹ ਕੀ ਕੰਮ ਕਰਦਾ ਸੀ, ਕੁਛ ਲੱਗਾ ਜੀ ਕੁਛ?
ਇਹ ਮੁੰਡਾ ਡਰਾਈਵਰੀ ਕਰਦਾ ਸੀਗਾ ਕਹਿੰਦੇ ਜੀ ਜਾਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਮੁੱਢਲੀ ਜਾਂਚ 'ਚ ਕੁਛ ਸਾਹਮਣੇ ਆਇਆ ਜੀ, ਕੋਈ ਬੱਸ ਨੂੰ ਦੇਖ ਕੇ ਜਾਂ ਕਿੱਦਾਂ ਜੀ?
ਇਹ ਐਕਸੀਡੈਂਟ ਮੌਕੇ 'ਤੇ ਹੋਇਆ, ਇਹ ਉਸ ਹਿਸਾਬ ਨਾਲ ਜਿੱਦਾਂ ਦੱਸਦੇ ਆ।
ਜਾਂਚ ਜਾਰੀ ਹੈ ਜੀ।
ਹਾਂਜੀ ਹਾਂਜੀ, ਇਹਦੀ ਜਾਂਚ ਜਾਰੀ ਆ।